ਜੀਓਪੋਲਿਟਿਕਸ ਦੇ ਵਿੱਚ ਦੋਸਤ ਦੁਸ਼ਮਣ ਕਦੋਂ ਬਦਲ ਜਾਣ, ਕੋਈ ਭਰੋਸਾ ਨਹੀਂਗਾ। ਕੁਝ ਹੀ ਸਮਾਂ ਪਹਿਲਾਂ ਇੰਡੀਆ ਤੇ ਅਮਰੀਕਾ ਦੀ ਜਿਹੜੀ ਤਲਖੀ ਚੱਲ ਰਹੀ ਸੀ, ਦੱਸਿਆ ਜਾ ਰਿਹਾ ਸੀ ਇੱਕ ਦੂਜੇ ਦੇ ਬਹੁਤ ਖਿਲਾਫ ਹੋ ਚੁੱਕਿਆ ਇਹ ਦੋਨੋਂ ਦੇਸ਼। ਇਸ ਵੇਲੇ ਇਹ ਦੋਨੋਂ ਦੇਸ਼ ਦੁਬਾਰਾ ਲਾਗੇ ਆ ਰਹੇ ਆ। ਬਹੁਤ ਸਾਰੀਆਂ ਸੰਧੀਆਂ, ਐਗਰੀਮੈਂਟ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਹੋ ਰਹੇ ਆ। ਰੀਸੈਂਟਲੀ ਡਿਫੈਂਸ ਐਗਰੀਮੈਂਟ ਹੋਇਆ ਇੰਡੀਆ ਯੂ ਐਸ ਏ ਦਾ। ਇੰਡੀਆ ਦਾ ਜਿਹੜਾ ਪੋਰਟ ਚਾਬਹਾਰ ਈਰਾਨ ਈਰਾਨ ਦੇ ਵਿੱਚ, ਉਹਦੇ ਤੋਂ ਜਿਹੜੇ ਸੈਂਕਸ਼ਨਸ ਲਾਏ ਸੀਗੇ ਯੂ ਐਸ ਏ ਨੇ, ਉਹ ਖਤਮ ਕਰ ਦਿੱਤੇ ਗਏ ਆ। ਪਿਛਲੇ ਮਹੀਨੇ ਇੰਡੀਆ ਨੇ ਸਭ ਤੋਂ ਜ਼ਿਆਦਾ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜਾ ਤੇਲ ਖਰੀਦਿਆ, ਉਹ ਅਮਰੀਕਾ ਤੋਂ ਖਰੀਦਿਆ। ਹਾਂਜੀ, ਉਹੀ ਇੰਡੀਆ ਜਿਹੜਾ ਰਸ਼ੀਆ ਤੋਂ ਖਰੀਦ ਰਿਹਾ ਸੀਗਾ, ਪਰ ਅਕਤੂਬਰ ਦੇ ਵਿੱਚ ਸਭ ਤੋਂ ਜ਼ਿਆਦਾ ਤੇਲ ਅਮਰੀਕਾ ਤੋਂ ਖਰੀਦਿਆ। ਸੋ ਸੱਚ ਹੀ ਕਹਿੰਦੇ ਆ, ਜੀਓ ਪੋਲਿਟਿਕਸ ਦੇ ਵਿੱਚ ਦੋਸਤ ਦੁਸ਼ਮਣ ਕਦੋਂ ਬਦਲ ਜਾਣ, ਪਤਾ ਹੀ ਨਹੀਂ ਲੱਗਦਾ। ਪਰ ਇੰਡੀਆ ਦਾ ਇੱਕ ਦੁਸ਼ਮਣ ਜਿਹੜਾ ਪਾਕਿਸਤਾਨ ਆ, ਮੈਨੂੰ ਲੱਗਦਾ ਉਹ ਕਦੀ ਬਦਲ ਨਹੀਂ ਸਕਦਾ। ਪਾਕਿਸਤਾਨ ਦਾ ਇੱਕ ਦੁਸ਼ਮਣ ਆ ਇੰਡੀਆ, ਉਹ ਕਦੀ ਬਦਲ ਨਹੀਂ ਸਕਦਾ, ਕਿਉਂਕਿ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੀ ਰਾਜਨੀਤੀ ਆ, ਇਸੇ ਆਧਾਰ ਤੇ ਹੀ ਚੱਲਦੀ ਆ। ਫਿਲਹਾਲ ਇੰਡੀਆ ਤੇ ਅਮਰੀਕਾ ਦੀ ਜਿਹੜੀ ਦੋਸਤੀ ਦੁਬਾਰਾ ਹੋਈ ਆ, ਅਮਰੀਕਾ ਰਸ਼ੀਆ ਨੂੰ ਇੰਡੀਆ ਤੋਂ ਦੂਰ ਕਰਨ ਦੇ ਵਿੱਚ ਲੱਗਦਾ ਕਾਮਯਾਬ ਹੋ ਚੁੱਕਿਆ ਆ। ਕੀ ਆ ਇਹ ਪੂਰਾ ਮਸਲਾ, ਇਹਦੇ ਤੇ ਵਿਸਥਾਰ ਨਾਲ ਚਰਚਾ ਕਰਦੇ ਆ, ਆਜੋ। ਇੰਡੀਆ ਤੇ ਯੂ ਐਸ ਏ ਦੇ ਜਿਹੜੇ ਰਿਸ਼ਤੇ ਸੀਗੇ, ਉਹਨਾਂ ਦੇ ਵਿੱਚ ਦਰਾਰ ਆਈ ਸੀ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਸੀਗਾ ਕਿ ਇੰਡੀਆ ਰਸ਼ੀਆ ਤੋਂ ਤੇਲ ਖਰੀਦਦਾ ਸੀਗਾ। ਜਦੋਂ ਤੱਕ ਜੋ ਬਾਈਡਨ ਸੀਗਾ, ਉਦੋਂ ਤੱਕ ਇੰਡੀਆ ਰਸ਼ੀਆ ਤੋਂ ਤੇਲ ਖਰੀਦ ਰਿਹਾ ਸੀਗਾ, ਕੋਈ ਕਿਸੇ ਨੂੰ ਇਤਰਾਜ਼ ਨਹੀਂ ਸੀਗਾ। ਪਰ ਜਦੋਂ ਦਾ ਇਹ ਟਰੰਪ ਆਏ ਆ ਅੰਕਲ ਹੁਣੀ, ਤੇ ਅੰਕਲ ਹੁਣੀ ਆਉਂਦੇ ਹੀ ਇਤਰਾਜ਼ ਕਰਨ ਲੱਗ ਪਏ ਸੀਗੇ ਕਿ ਇੰਡੀਆ ਜਿਹੜਾ ਰਸ਼ੀਆ ਤੋਂ ਤੇਲ ਖਰੀਦਦਾ ਆ, ਰਸ਼ੀਆ ਉਹਦੇ ਤੋਂ ਪੈਸਾ ਵੱਟ ਕੇ ਉਹ ਹੀ ਪੈਸਿਆਂ ਦੇ ਨਾਲ ਹਥਿਆਰ ਵਗੈਰਾ ਬਣਾਉਂਦਾ ਆ ਤੇ ਯੂਕਰੇਨ ਦੇ ਵਿੱਚ ਹਮਲਾ ਕਰਦਾ ਹੈ ਤੇ ਉੱਥੇ ਲੋਕਾਂ ਨੂੰ ਮਾਰ ਰਿਹਾ ਆ। ਇਸ ਲਈ ਹੀ ਟਰੰਪ ਚਾਹੁੰਦਾ ਸੀ ਇੰਡੀਆ ਜਿਹੜਾ ਤੇਲ ਖਰੀਦਦਾ ਆ ਰਸ਼ੀਆ ਤੋਂ, ਉਹ ਬੰਦ ਕਰ ਦੇਵੇ, ਤਾਂ ਜੋ ਜਿਹੜਾ ਇਹ ਰਸ਼ੀਆ ਆ ਉਹ ਹੋਰ ਟਾਈਟ ਕੀਤਾ ਜਾ ਸਕੇ ਰਸ਼ੀਆ ਨੂੰ ਪੈਸੇ ਧੇਲੇ ਪੱਖੋਂ। ਫਿਲਹਾਲ ਇੰਡੀਆ ਪਹਿਲਾਂ ਤਾਂ ਇਹ ਚੀਜ਼ਾਂ ਮੰਨਦਾ ਨਹੀਂ ਸੀਗਾ, ਇਸੇ ਲਈ ਹੀ ਟਰੰਪ ਨੇ ਪੱਚੀ ਪਰਸੈਂਟ ਜਿਹੜਾ ਇੱਕ ਟੈਰਿਫ ਲਾਇਆ ਸੀਗਾ, ਇੱਕ ਤਾਂ ਕਾਊਂਟਰ ਟੈਰਿਫ ਲਾਇਆ ਸੀਗਾ, ਪੱਚੀ ਪਰਸੈਂਟ ਐਕਸਟਰਾ ਲਾਇਆ ਸੀਗਾ ਕਿ ਤੁਸੀਂ ਰਸ਼ੀਆ ਤੋਂ ਤੇਲ ਲੈਂਦੇ ਆ, ਮੈਂ ਤਾਂ ਤੁਹਾਡੇ ਤੇ ਇਹ ਟੈਰਿਫ ਲਾ ਰਿਹਾ ਆ। ਸੋ ਪਹਿਲਾਂ ਇੰਡੀਆ ਤਾਂ ਆਨਾਕਾਨੀ ਕਰਦੇ ਰਹੇ ਕਿ ਆਪਾਂ ਤੇਲ ਲੈਣਾ ਬੰਦ ਨਹੀਂ ਕਰਾਂਗੇ ਰਸ਼ੀਆ ਤੋਂ, ਰਸ਼ੀਆ ਸਾਡਾ ਯਾਰ ਆ, ਜਿੱਦਾਂ ਕਿ ਇੱਥੇ ਮੀਡੀਆ ਵੀ ਇੰਡੀਆ ਦਾ ਇਹ ਹੀ ਦੱਸਦਾ ਸੀਗਾ। ਪਰ ਟਰੰਪ ਕਹਿ ਰਿਹਾ ਸੀਗਾ ਕਿ ਇੰਡੀਆ ਛੇਤੀ ਹੀ ਜਿਹੜਾ ਤੇਲ ਆ ਰਸ਼ੀਆ ਤੋਂ ਲੈਣਾ ਬੰਦ ਕਰੂਗਾ। ਸੋ ਟਰੰਪ ਦੀ ਗੱਲ ਕਿਤੇ ਨਾ ਕਿਤੇ ਸੱਚ ਵੀ ਸਾਬਤ ਹੋਈ, ਕਿਉਂਕਿ ਸੈਂਕਸ਼ਨ ਹੀ ਇਦਾਂ ਦੇ ਲਾਉਣ ਦਾ ਹੀ ਪਤੰਦਰ ਕੀ ਹਟਣਾ ਹੀ ਪੈਣਾ ਸੀਗਾ। ਸੋ ਹੁਣ ਖਬਰਾਂ ਆ ਰਹੀਆਂ ਕਿ ਦਸੰਬਰ ਐਂਡ ਤੱਕ ਇੰਡੀਆ ਜਿਹੜਾ ਬਹੁਤ ਸਾਰਾ ਹਿੱਸਾ ਤੇਲ ਲੈਂਦਾ ਸੀਗਾ ਰਸ਼ੀਆ ਤੋਂ, ਉਹ ਹੌਲੀ-ਹੌਲੀ ਘਟਾ ਦਊਗਾ। ਇਸੇ ਹੀ ਵਿੱਚ ਅਕਤੂਬਰ ਦੇ ਵਿੱਚ ਖਬਰ ਆਉਂਦੀ ਆ ਕਿ ਇੰਡੀਆ ਨੇ ਸਭ ਤੋਂ ਜ਼ਿਆਦਾ ਦੋ ਹਜ਼ਾਰ ਬਾਈ ਤੋਂ ਬਾਅਦ, ਹਾਂਜੀ, ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਜ਼ਿਆਦਾ ਤੇਲ ਅਮਰੀਕਾ ਤੋਂ ਖਰੀਦਿਆ। ਤੁਸੀਂ ਕਹਿਣਾ ਅਮਰੀਕਾ ਵੀ ਤੇਲ ਪ੍ਰੋਡਿਊਸ ਕਰਦਾ? ਹਾਂਜੀ, ਅਮਰੀਕਾ ਦੇ ਵਿੱਚ ਵੀ ਬਹੁਤ ਸਾਰੇ ਤੇਲ ਦੇ ਭੰਡਾਰ ਆ, ਪਰ ਉਹ ਬਹੁਤ ਘੱਟ ਕੱਢਦੇ ਆ। ਅਮਰੀਕਾ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਤੇਲ ਖਰੀਦਦਾ ਵੀ ਆ ਤੇ ਵੇਚਦਾ ਵੀ ਆ, ਪਰ ਇੰਡੀਆ ਦੇ ਵਿੱਚ ਤੇਲ ਦੀ ਬਹੁਤ ਸਾਰੀ ਲੋੜ ਆ, ਖਪਤ ਬਹੁਤ ਜ਼ਿਆਦਾ ਆ, ਕਿਉਂਕਿ ਪਾਪੂਲੇਸ਼ਨ ਬਹੁਤ ਜ਼ਿਆਦਾ ਆ। ਇਸ ਲਈ ਇੰਡੀਆ ਨੂੰ ਤੇਲ ਕਿਤੇ ਤਾਂ ਕਿਤੇ ਉਹ ਲੈਣਾ ਹੀ ਪੈਣਾ ਆ। ਬੇਸ਼ੱਕ ਅਮਰੀਕਾ ਵਾਲਾ ਤੇਲ ਥੋੜਾ ਮਹਿੰਗਾ ਹੋਊਗਾ, ਥੋੜਾ ਭਾਰਾ ਵੀ ਹੁੰਦਾ, ਕਿਉਂਕਿ ਰਿਫਾਈਨਰੀਆਂ ਨੂੰ ਥੋੜਾ ਜ਼ੋਰ ਲਾਉਣਾ ਪੈਂਦਾ, ਪਰ ਹੁਣ ਟਰੰਪ ਸਾਹਿਬ ਹੁਣੀ ਧੱਕਾ ਕਹਿ ਲਓ ਜਾਂ ਵੀ ਉਹਦੀ ਚੱਲਦੀ ਆ, ਉਹ ਕਹਿੰਦਾ ਬਈ ਖਰੀਦੋ। ਸੋ ਇੰਡੀਆ ਨੇ ਅਕਤੂਬਰ ਦੇ ਵਿੱਚ ਪੰਜ ਲੱਖ ਸੈਂਤੀ ਹਜ਼ਾਰ ਬੈਰਲ, ਹਾਂਜੀ, ਪੰਜ ਲੱਖ ਸੈਂਤੀ ਹਜ਼ਾਰ ਬੈਰਲ ਇਹ ਤੇਲ ਆ ਅਮਰੀਕਾ ਤੋਂ ਖਰੀਦਿਆ। ਹਾਂਜੀ, ਜੇ ਮੈਂ ਦੱਸਾਂ ਤਾਂ ਰਸ਼ੀਆ ਤੋਂ ਤਾਂ ਇੰਡੀਆ ਬਹੁਤ ਜ਼ਿਆਦਾ ਤੇਲ ਖਰੀਦ ਰਿਹਾ, ਹਾਲੇ ਵੀ ਤੇਲ ਖਰੀਦ ਰਿਹਾ, ਪਰ ਹੌਲੀ ਹੌਲੀ ਘਟਾ ਦੂਗਾ। ਇਸ ਸਮੇਂ ਇੰਡੀਆ ਲਗਭਗ ਵੀਹ ਲੱਖ ਇਹ ਬੈਰਲ ਦੇ ਕਰੀਬ ਪਰ ਡੇ ਦੇ ਹਿਸਾਬ ਨਾਲ ਉੱਥੋਂ ਖਰੀਦ ਰਿਹਾ। ਪਹਿਲਾਂ ਥੋੜਾ ਜ਼ਿਆਦਾ ਖਰੀਦਦੇ ਸੀਗੇ। ਮਤਲਬ ਕਿ ਜੋ ਇਹਨਾਂ ਨੇ ਅਕਤੂਬਰ ਦੇ ਵਿੱਚ ਖਰੀਦਿਆ ਦੋ ਹਜ਼ਾਰ ਪੱਚੀ ਦੇ ਅਮਰੀਕਾ ਤੋਂ ਪੰਜ ਲੱਖ ਸੈਂਤੀ ਹਜ਼ਾਰ ਬੈਰਲ ਪਰ ਡੇ ਦੇ ਹਿਸਾਬ ਨਾਲ, ਇਹ ਤੋਂ ਤਾਂ ਕਿਤੇ ਜ਼ਿਆਦਾ ਰਸ਼ੀਆ ਤੋਂ ਹਾਲੇ ਵੀ ਖਰੀਦ ਰਹੇ ਆ। ਪਹਿਲਾਂ ਇਹ ਤੀਹ ਤੋਂ ਵੀ ਜ਼ਿਆਦਾ ਸੀਗਾ, ਤੀਹ ਲੱਖ ਬੈਰਲ ਪਰ ਡੇ ਦੇ ਹਿਸਾਬ ਨਾਲ ਸੀਗਾ। ਸੋ ਇਹਦੇ ਨਾਲ ਦੱਸਿਆ ਜਾ ਰਿਹਾ ਕਿ ਟਰੰਪ ਸਾਹਿਬ ਹੁਣ ਖੁਸ਼ ਹੋ ਸਕਦੇ ਆ। ਇੰਡੀਆ ਦੇ ਉੱਤੇ ਜਿਹੜੇ ਇਹ ਲਾਏ ਸੀਗੇ ਟੈਰਿਫ ਪੰਜਾਹ ਪਰਸੈਂਟ, ਉਹ ਘਟ ਕੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਮੈਂ ਉੱਦਾਂ ਤਾਂ ਪ੍ਰੈਡਿਕਟ ਹੀ ਕਰਦਾ, ਪਰ ਜੋ ਖਬਰਾਂ ਆ ਰਹੀਆਂ ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਪੰਦਰਾਂ ਪਰਸੈਂਟ ਟੈਰਿਫ ਜਿਹੜੇ ਆ ਉਹ ਟੈਰਿਫ ਜਿਹੜੇ ਆ ਉਹ ਪੰਦਰਾਂ ਪਰਸੈਂਟ ਤੇ ਆ ਸਕਦੇ ਆ, ਜਿੱਦਾਂ ਕਿ ਪਹਿਲਾਂ ਵੀ ਇੰਨੇ ਕੀ ਹੀ ਹੁੰਦੇ ਸੀਗੇ ਜਿੰਨਾ ਵੀ ਸਮਾਨ ਇੰਡੀਆ ਤੋਂ ਜਾਂਦਾ ਸੀਗਾ। ਉਹਦੇ ਨਾਲ ਕੀ ਹੋਊਗਾ? ਜਿਹੜਾ ਵੀ ਇੰਡੀਆ ਤੋਂ ਸਮਾਨ ਅਮਰੀਕਾ ਜਾਂਦਾ ਸੀਗਾ, ਜਿਹਦਾ ਉਹਦੇ ਵਿੱਚ ਘਟਾ ਆਇਆ ਸੀਗਾ, ਉਹ ਦੁਬਾਰਾ ਫਿਰ ਜਾਣਾ ਸ਼ੁਰੂ ਹੋ ਜਾਊਗਾ, ਕਿਉਂਕਿ ਯੂ ਐਸ ਏ ਇੱਕੋ ਇੱਕ ਇੱਦਾਂ ਦਾ ਦੇਸ਼ ਆ ਜਿਹਦੇ ਨਾਲ ਇੰਡੀਆ ਬਹੁਤ ਜ਼ਿਆਦਾ ਵਪਾਰ ਕਰਦਾ। ਵਰਲਡ 'ਚ ਅੱਸੀ ਬਿਲੀਅਨ ਦੇ ਕਰੀਬ ਇੰਡੀਆ ਉਹਨਾਂ ਵਪਾਰ ਕਰਦਾ, ਜਿਹਤੋਂ ਚਾਲੀ ਕੁ ਬਿਲੀਅਨ ਦੇ ਕਰੀਬ ਉਹਨੂੰ ਪ੍ਰੋਫਿਟ ਹੁੰਦਾ ਸੀ। ਸੋ ਜੇਕਰ ਰਸ਼ੀਆ ਤੋਂ ਇੰਡੀਆ ਤੇਲ ਖਰੀਦਦਾ ਸੀਗਾ, ਉਹਦੇ ਨਾਲ ਇੰਨਾ ਪ੍ਰੋਫਿਟ ਨਹੀਂ ਹੁੰਦਾ ਜੀ। ਕੁਝ ਜਿਹੜੇ ਅਮੀਰ ਦੋਸਤ ਸੀਗੇ, ਤੁਹਾਨੂੰ ਪਤਾ ਹੀ ਆ ਕੌਣ ਆ ਉਹ, ਉਹਨਾਂ ਨੂੰ ਹੀ ਫਾਇਦਾ ਹੁੰਦਾ ਸੀ, ਆਮ ਜਨਤਾ ਨੂੰ ਨਹੀਂ ਫਾਇਦਾ ਹੁੰਦਾ ਹੈਗਾ। ਬੇਸ਼ੱਕ ਉੱਥੇ ਸਸਤਾ ਤੇਲ ਮਿਲਦਾ ਸੀਗਾ। ਸੋ ਪਰ ਜਦੋਂ ਹੁਣ ਇਹ ਟੈਰਿਫ ਜਿਹੜੇ ਆ ਉਹ ਹਟੂਗੇ, ਉਹਦੇ ਨਾਲ ਬਹੁਤ ਸਾਰੇ ਜਿਹੜੇ ਕਰੋੜਾਂ ਲੋਕ ਆ ਉਹਨਾਂ ਨੂੰ ਫਾਇਦਾ ਹੋਊਗਾ। ਇਹਦੇ ਨਾਲ ਜਿਹੜਾ ਬਾਜ਼ਾਰ ਆ, ਹਾਂਜੀ, ਬਾਜ਼ਾਰ ਆ ਉਹ ਫਿਰ ਉੱਪਰ ਜਾ ਸਕਦਾ ਆ। ਸੋ ਬਾਜ਼ਾਰ ਬਾਰੇ ਜਿਹੜੀ ਨੌਲੇਜ ਹੁੰਦੀ ਆ ਖਬਰਾਂ ਤੋਂ ਹੀ ਮਿਲਦੀ ਆ। ਜਿਹੜਾ ਖਬਰਾਂ ਸੁਣ ਕੇ ਸਿਰਫ ਤੁਸੀਂ ਛੱਡ ਦਿੰਦੇ ਆ, ਉਹਨਾਂ ਕੋਈ ਫਾਇਦਾ ਨਹੀਂ ਹੁੰਦਾ। ਸੋ ਇਹਦੇ ਨਾਲ ਪੈਸਾ ਕਮਾਉਣਾ ਵੀ ਸਿੱਖਣਾ ਚਾਹੀਦਾ ਕਿ ਕਦੋਂ ਬਾਜ਼ਾਰ ਦੀਆਂ ਜਿਹੜੀਆਂ ਕੀਮਤਾਂ ਉੱਪਰ ਜਾਊਗੀਆਂ, ਸਹੀ ਸਮੇਂ ਤੇ ਤੁਸੀਂ ਪੈਸਾ ਲਾ ਕੇ ਪੈਸਾ ਕਮਾ ਸਕਦੇ ਹੋ। ਸੋ ਉਹਦੇ ਲਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਅਸੀਂ ਸਾਰਾ ਕੋਰਸ ਪ੍ਰੋਵਾਈਡ ਕਰਦੇ ਹਾਂ। ਤੁਸੀਂ ਡੈਮੋ ਫ੍ਰੀ ਕਲਾਸ ਲਾ ਕੇ ਵੀ ਦੇਖ ਸਕਦੇ ਹੋ, ਜੇਕਰ ਵਧੀਆ ਲੱਗੂਗਾ ਸਾਡੇ ਨਾਲ ਤੁਸੀਂ ਜੁੜ ਸਕਦੇ ਆ। ਤੇ ਸਕਰੀਨ ਤੇ ਦਿੱਤੇ ਤੁਸੀਂ ਨੰਬਰ ਤੇ ਕਾਲ ਕਰਕੇ ਹੋਰ ਡਿਟੇਲ ਲੈ ਸਕਦੇ ਹੋ। ਡੈਮੋ ਕਲਾਸ ਲਓ, ਜੇਕਰ ਵਧੀਆ ਲੱਗਾ ਤਾਂ ਜੁਆਇਨ ਕਰੋ, ਨਹੀਂ ਤਾਂ ਕੋਈ ਚੱਕਰ ਨਹੀਂ। ਕਿਉਂਕਿ ਮੈਨੂੰ ਇਦਾਂ ਲੱਗਦਾ ਜਿੱਦਾਂ ਇੱਕ ਵਹੁਟੀ ਹੁੰਦੀ ਆ, ਪਾਕਿਸਤਾਨ ਵਾਲੇ ਅਮਰੀਕਾ ਨੂੰ ਉਹ ਵੀ ਰਝਾਉਣ ਤੇ ਲੱਗੇ ਆ ਤੇ ਇੰਡੀਆ ਵਾਲੇ ਵੀ ਇਸ ਵੇਲੇ ਉਹੀ ਹਿਸਾਬ ਨਾਲ ਲੱਗੇ ਹੋਏ ਆ। ਸੋ ਇਹ ਤਾਂ ਇੱਕ ਚੀਜ਼ ਸੀਗੀ ਕਿ ਇੱਥੋਂ ਆਪਾਂ ਨੇ ਤੇਲ ਲੈਣਾ ਹੁਣ ਸਟਾਰਟ ਕਰ ਦਿੱਤਾ ਹੈ, ਰਸ਼ੀਆ ਲੋਕ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਜਿੱਦਾਂ ਟਰੰਪ ਚਾਹੁੰਦਾ ਸੀਗਾ ਇੰਡੀਆ ਤੇ ਰਸ਼ੀਆ ਨੂੰ ਅਲੱਗ ਕਰਨਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਪਤੰਦਰ ਕਾਮਯਾਬ ਹੁੰਦਾ ਜਾ ਰਿਹਾ। ਦੂਜੀ ਖਬਰ, ਜਿਹੜਾ ਇਹ ਇੰਡੀਆ ਦਾ ਚਾਬਹਾਰ ਪੋਰਟ ਸੀਗਾ ਈਰਾਨ ਦੇ ਵਿੱਚ, ਜਿਹੜਾ ਇੰਡੀਆ ਬਣਾ ਰਿਹਾ ਸੀਗਾ, ਈਰਾਨ ਦੇ ਨਾਲ ਉੱਥੇ ਐਗਰੀਮੈਂਟ ਕੀਤਾ ਸੀਗਾ। ਦੋ ਸੌ ਚੁਰੰਜਾ ਹੈਕਟੇਅਰ ਦੇ ਵਿੱਚ ਇਹ ਪੋਰਟ ਸੀਗਾ, ਜਿੱਥੇ ਇੰਡੀਆ ਦੇ ਮਿਲੀਅਨ ਰੁਪਈਏ ਲੱਗੇ ਹੋਏ ਸੀਗੇ। ਇਹ ਦਸ ਸਾਲ ਲਈ ਇੰਡੀਆ ਨੇ ਈਰਾਨ ਦੇ ਕੋਲੋਂ ਲੀਜ਼ ਤੇ ਲਿਆ ਸੀਗਾ। ਇਹਦਾ ਜਿਹੜਾ ਲੀਜ਼ ਐਗਰੀਮੈਂਟ ਆ, ਉਹ ਫਿਰ ਵਧਾ ਲਿਆ ਸੀਗਾ ਇੰਡੀਆ ਨੇ। ਸੋ ਇਸ ਤਰ੍ਹਾਂ ਇਹ ਜਿਹੜਾ ਪੋਰਟ ਸੀਗਾ, ਇਹਦੇ ਤੇ ਵੀ ਸੈਂਕਸ਼ਨਸ ਜਿਹੜੇ ਸੀਗੇ, ਪਾਬੰਦੀਆਂ ਸੀਗੀਆਂ ਜਿਹੜੀਆਂ ਅਮਰੀਕਾ ਨੇ ਲਗਾ ਦਿੱਤੀਆਂ ਸੀਗੀਆਂ, ਜਿਹਦੇ ਨਾਲ ਇੰਡੀਆ ਦਾ ਜਿਹੜਾ ਇੰਨਾ ਪੈਸਾ ਲੱਗਿਆ ਸੀਗਾ, ਉਹ ਕਿਤੇ ਨਾ ਕਿਤੇ ਉਹਦੇ ਤੇ ਕੁਐਸਚਨ ਮਾਰਕ ਲੱਗ ਚੁੱਕਿਆ ਸੀਗਾ, ਕਿਉਂਕਿ ਇੱਥੋਂ ਹੀ ਇੰਡੀਆ ਦਾ ਸੈਂਟਰਲ ਏਸ਼ੀਆ ਦੇ ਵਿੱਚ ਤੱਕ ਜਾ ਕੇ ਵਪਾਰ ਕਰਨ ਦਾ ਸਾਰਾ ਪਲਾਨ ਸੀਗਾ। ਸੋ ਉਹ ਵੀ ਕਿਤੇ ਨਾ ਕਿਤੇ ਮੂੰਹ ਦੇ ਮੂੰਹ ਹੀ ਪਿਆ ਸੀਗਾ। ਸੋ ਹੁਣ ਜਿਹੜਾ ਇਹ ਪੋਰਟ ਸੀਗਾ, ਉਹਦੇ ਤੇ ਜਿਹੜੇ ਲਾਏ ਸੀਗੇ ਸੈਂਕਸ਼ਨ, ਪਾਬੰਦੀਆਂ ਅਮਰੀਕਾ ਨੇ, ਉਹ ਵੀ ਉਹਨਾਂ ਨੇ ਛੇ ਮਹੀਨੇ ਲਈ ਵਾਪਸ ਲੈ ਲਈਆਂ। ਹਾਂਜੀ, ਛੇ ਮਹੀਨੇ ਲਈ ਵਾਪਸ ਲੈ ਲਈਆਂ। ਕਹਿੰਦੇ ਜੇ ਸਾਡੇ ਰਿਸ਼ਤੇ ਵਧੀਆ ਹੋਏ ਤਾਂ ਇਹ ਜਿਹੜੀਆਂ ਪਾਬੰਦੀਆਂ ਹਮੇਸ਼ਾ ਲਈ ਹਟਾ ਵੀ ਸਕਦਾ ਆ। ਸੋ ਇਹਨੂੰ ਕਹਿੰਦੇ ਆ ਇੱਕ ਹੱਥ ਦੋ, ਇੱਕ ਹੱਥ ਲੋ। ਸੋ ਇਹਦੇ ਬਦਲੇ ਦੇ ਵਿੱਚ ਅਮਰੀਕਾ ਇੰਡੀਆ ਦੇ ਨਾਲ ਕੀ ਚਾਹੂਗਾ? ਟ੍ਰੇਡ ਡੀਲ ਹੀ ਚਾਹੂਗਾ, ਜਿਹਦੇ ਵਿੱਚ ਕੀ ਹੋ ਸਕਦਾ ਆ, ਜਿਹੜੇ ਐਗਰੀਕਲਚਰ ਜਿਹੜੇ ਪ੍ਰੋਡਕਟ ਆ ਜਾਂ ਡੇਅਰੀ ਪ੍ਰੋਡਕਟ ਆ, ਉਹ ਐਡ ਕੀਤੇ ਜਾ ਸਕਦੇ ਆ, ਜਿੱਦਾਂ ਕਿ ਇਸ ਵੇਲੇ ਨਿਊਜ਼ ਸਾਹਮਣੇ ਆ ਰਹੀਆਂ। ਸੋ ਸੈਂਕਸ਼ਨ ਦਾ ਮਤਲਬ ਇਹੀ ਹੁੰਦਾ ਕੋਈ ਵੀ ਤੁਸੀਂ ਇੰਟਰਨੈਸ਼ਨਲ ਜਿਹੜੀਆਂ ਟ੍ਰਾਂਜੈਕਸ਼ਨਸ ਹੈਗੀਆਂ ਆ, ਉਹ ਕਰ ਨਹੀਂ ਸਕਦੇ ਕਿਸੇ ਹੋਰ ਦੇਸ਼ਾਂ ਦੇ ਨਾਲ। ਜਿਹੜੇ ਸ਼ਿਪ ਦੇ ਵਿੱਚ ਤੁਹਾਡਾ ਕੋਈ ਸਮਾਨ ਜਾਊਗਾ, ਉਹਦੇ ਤੇ ਕੋਈ ਇੰਸ਼ੋਰੈਂਸ ਨਹੀਂ ਹੋਊਗੀ। ਤਾਂ ਇਹ ਇੰਟਰਨੈਸ਼ਨਲ ਬੈਂਕਿੰਗ ਸਿਸਟਮ ਆ, ਸਵਿਫਟ ਕੋਡ ਦੇ ਥਰੂ ਹੀ ਸਾਰੀਆਂ ਜਿਹੜੀਆਂ ਪੇਮੈਂਟਸ ਆ ਇੱਕ ਦੂਏ ਦੇਸ਼ਾਂ 'ਚ ਜਾਂਦੀਆਂ ਆ, ਉਹਨਾਂ ਥਰੂ ਵੀ ਬਹੁਤ ਸੈਂਕਸ਼ਨਸ ਲਾਏ ਜਾਂਦੇ ਆ। ਸੋ ਇਸ ਤਰ੍ਹਾਂ ਦੇ ਨਾਲ ਹੀ ਇਹ ਸੈਂਕਸ਼ਨਸ ਸੀਗੇ ਜਿਹੜੇ ਹੁਣ ਹਟਾਏ ਆ ਯੂ ਐਸ ਏ ਨੇ। ਸੋ ਇੰਡੀਆ ਦੇ ਲਈ ਇਹ ਜਿਹੜਾ ਪੋਰਟ ਆ ਤੇ ਅਮਰੀਕਾ ਦੇ ਲਈ ਵੀ ਇੰਡੀਆ ਦਾ ਇੱਥੇ ਹੋਣਾ ਬਹੁਤ ਜ਼ਰੂਰੀ ਆ। ਇਹ ਚਾਬਹਾਰ ਪੋਰਟ ਤੇ ਇਹ ਜਿਹੜਾ ਗਵਾਦਰ ਪੋਰਟ ਆ, ਇਹ ਗਵਾਦਰ ਪੋਰਟ ਇਹ ਚਾਈਨਾ ਦਾ ਪੋਰਟ ਆ। ਇੱਥੋਂ ਹੀ ਉਹ ਸਾਰਾ ਸਮਾਨ ਇਧਰੋਂ ਜਾਣੀ ਕਿ ਮਿਡਲ ਈਸਟ ਜਾਂ ਕਹਿ ਲਓ ਕਿ ਅਰਬ ਦੇ ਵਿੱਚ ਭੇਜਦੇ ਆ। ਸੋ ਇੱਥੋਂ ਇਹ ਸਿਰਫ ਬਹੱਤਰ ਕਿਲੋਮੀਟਰ ਦੀ ਦੂਰੀ ਤੇ ਹੀ ਆ। ਸੋ ਇੰਡੀਆ ਦਾ ਇੱਥੇ ਰਹਿਣਾ ਇਹ ਚਾਈਨਾ ਨੂੰ ਇੱਕ ਤਰ੍ਹਾਂ ਦੇ ਨਾਲ ਕਾਊਂਟਰ ਕਰਦਾ ਆ ਤੇ ਅਮਰੀਕਾ ਵੀ ਚਾਹੁੰਦਾ ਹੈ ਕਿ ਇਕੱਲਾ ਜਿਹੜਾ ਇੱਕ ਅਧਿਕਾਰ ਆ ਚਾਈਨਾ ਦਾ ਇਸ ਵੇਲੇ ਏਸ਼ੀਆ ਦੇ ਵਿੱਚ ਜਾਣੀ ਕਿ ਵੱਧ ਰਿਹਾ ਆ, ਉਹਨੂੰ ਕਿਤੇ ਨਾ ਕਿਤੇ ਕਾਊਂਟਰ ਇੰਡੀਆ ਦੁਆਰਾ ਕੀਤਾ ਜਾਵੇ। ਇਸੇ ਲਈ ਵੀ ਜਿਹੜੀ ਹੁਣ ਇਹ ਰਾਹਤ ਆ ਥੋੜੀ ਜਿਹੀ ਇੱਥੇ ਦਿੱਤੀ ਗਈ ਆ। ਇਹ ਸਾਰੇ ਜਿਹੜੇ ਰੋਡ ਸੀਗੇ, ਰੇਲ ਬਣਾਏ ਜਾ ਰਹੇ ਸੀਗੇ, ਇਹਦੇ ਵਿੱਚ ਜ਼ਹੇਡਨ, ਜਰੰਜ, ਇੱਥੋਂ ਸਾਰੇ ਇਹ ਈਰਾਨ ਦੇ ਵਿੱਚ ਇਹ ਮਤਲਬ ਕਿ ਰੇਲ ਲਾਈਨਾਂ ਇੰਡੀਆ ਦੁਆਰਾ ਹੀ ਬਣਾਈਆਂ ਜਾ ਰਹੀਆਂ। ਇੱਥੇ ਬਹੁਤ ਸਾਰਾ ਪੈਸਾ ਲਾਇਆ। ਇੱਥੋਂ ਅਫਗਾਨਿਸਤਾਨ ਤੋਂ ਅੱਗੇ ਕਾਬਲ ਤੱਕ ਲੈ ਕੇ ਜਾਣ ਦਾ ਇਹਨਾਂ ਦਾ ਪਲਾਨ ਸੀਗਾ, ਜਿਹਦੇ ਤੇ ਹਾਲੇ ਵਰਕ ਹੋ ਰਿਹਾ। ਇਹ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਵਿੱਚੋਂ ਕੱਢ ਕੇ ਸਿੱਧਾ ਹੀ ਇੰਡੀਆ ਯਾਨੀ ਕਿ ਸੈਂਟਰਲ ਏਸ਼ੀਆ ਤੱਕ ਆਪਣਾ ਕੋਈ ਵੀ ਸਮਾਨ ਜਿਹੜਾ ਹੈਗਾ ਇਸ ਪੋਰਟ ਦੇ ਥਰੂ ਭੇਜ ਕੇ ਮਤਲਬ ਕਿ ਮੁਨਾਫਾ ਕਮਾਉਣ ਦਾ ਜਿਹੜਾ ਸੋਚ ਰੱਖਦਾ, ਉਸੇ ਆਧਾਰ ਤੇ ਹੀ ਇਹ ਸਾਰਾ ਕੰਮ ਚੱਲ ਰਿਹਾ ਸੀਗਾ। ਇੱਥੋਂ ਸਾਰਾ ਸਮਾਨ ਗੁਜਰਾਤ ਪੋਰਟ ਤੋਂ, ਇਹ ਚਾਬਹਾਰ ਪੋਰਟ ਲਾਗੇ ਹੀ ਪੈਂਦਾ ਆ। ਸੋ ਇੱਥੋਂ ਹੀ ਇਹ ਸਾਰਾ ਪਲਾਨ ਸੀਗਾ, ਜਿਹੜਾ ਕਿ ਅਮਰੀਕਾ ਦੁਆਰਾ ਜਦੋਂ ਹੁਣ ਲਾਏ ਸੀਗੇ ਸੈਂਕਸ਼ਨ, ਉਹਦੇ ਕਰਕੇ ਇਹ ਪ੍ਰੋਜੈਕਟ ਵਿੱਚ ਰੁਕ ਗਿਆ ਸੀਗਾ। ਹੁਣ ਦੁਬਾਰਾ ਇਹ ਜਾਣੀ ਕਿ ਸ਼ੁਰੂ ਹੋਊਗਾ, ਜੋ ਕਿ ਛੇ ਮਹੀਨੇ ਲਈ ਉਹਨਾਂ ਨੇ ਰਿਆਇਤ ਦਿੱਤੀ ਆ, ਅੱਗੇ ਵੀ ਵਧਾ ਸਕਦੇ ਆ। ਸੋ ਤੀਜੇ ਨੰਬਰ ਤੇ ਰੀਸੈਂਟਲੀ ਜਿਹੜੇ ਅਮਰੀਕਾ ਦੇ ਡਿਫੈਂਸ ਸੈਕਟਰੀ ਆ ਤੇ ਇੰਡੀਆ ਦੇ ਡਿਫੈਂਸ ਮਿਨਿਸਟਰ ਆ ਰਾਜਨਾਥ ਸਿੰਘ, ਇਹਨਾਂ ਨੇ ਇੱਕ ਦਸ ਸਾਲ ਦੀ ਜਿਹੜੀ India U S A sign defence deal ਇੱਕ ਸਾਈਨ ਕੀਤੀ ਆ। ਫਿਲਹਾਲ ਜਿਹੜੀ ਇਹ ਡੀਲ ਸੀਗੀ, ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਇਹਨਾਂ ਨੇ ਪਹਿਲਾਂ ਕੀਤੀ ਹੋਈ ਸੀਗੀ। ਫਿਲਹਾਲ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਜਿਹੜੀ ਡੀਲ ਸੀਗੀ, ਦੁਬਾਰਾ ਉਹਨੂੰ ਇੱਕ ਤਰ੍ਹਾਂ ਦੇ ਨਾਲ ਰਿਵਾਈਵ ਕਰਕੇ, ਬਹੁਤ ਸਾਰੀਆਂ ਗੱਲਾਂ ਉਹਦੇ ਵਿੱਚ ਐਡ ਕਰਕੇ ਇਹਨਾਂ ਨੇ ਦੁਬਾਰਾ ਹੁਣ ਕੀਤੀ ਆ। ਇਸ ਡਿਫੈਂਸ ਡੀਲ ਦੇ ਥਰੂ ਬਹੁਤ ਸਾਰਾ ਜਿਹੜਾ ਜੰਗੀ ਸਮਾਨ ਆ, ਉਹ ਦੋਨੋਂ ਹੀ ਦੇਸ਼, ਮੈਂ ਸੌਖੇ ਸ਼ਬਦਾਂ 'ਚ ਦੱਸ ਦਿੰਦਾ, ਮਿਲ ਕੇ ਵੀ ਬਣਾਉਗੇ। ਜੇ ਮੈਂ ਟੇਢੇ ਢੰਗ ਨਾਲ ਦੱਸਾਂ ਤਾਂ ਅਮਰੀਕਾ ਆਪਣਾ ਬਹੁਤ ਸਾਰਾ ਫੌਜੀ ਸਮਾਨ ਇੰਡੀਆ ਨੂੰ ਚੇਪ ਵੀ ਸਕਦਾ ਆ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜੀ ਇੱਕ ਡਿਫੈਂਸ ਡੀਲ ਹੋਈ ਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਦੋਨੋਂ ਦੇਸ਼ ਡਿਫੈਂਸ ਦੇ ਮਾਮਲੇ ਦੇ ਵਿੱਚ ਮਿਲ ਕੇ ਕੰਮ ਕਰੂਗੇ, ਨਵੇਂ ਜਿਹੜੇ ਆ ਕੋਈ ਰੋਬੋਟ ਬਣਾਉਗੇ ਜਾਂ ਡਰੋਨਸ ਬਣਾਉਗੇ ਜਿਹੜੇ ਕਿ ਮਿਲਟਰੀ ਯੂਜ਼ ਦੇ ਵਿੱਚ ਕੰਮ ਆਊਗੇ। ਬਹੁਤ ਸਾਰੀਆਂ ਅਮਰੀਕਾ ਦੀਆਂ ਕੰਪਨੀਆਂ ਜਿਹੜੀਆਂ ਇੰਡੀਆ ਦੇ ਵਿੱਚ ਆ ਕੇ ਜਿਹੜੀਆਂ ਸੈਨਾ ਨਾਲ ਸੰਬੰਧਿਤ ਸਮਾਨ ਬਣਾਉਗੀਆਂ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ ਤੇ ਇੰਡੀਆ ਤੇ ਯੂ ਐਸ ਏ ਜਿਹੜੇ ਸੈਨਾ ਅਭਿਆਸ ਆ ਦੋਨਾਂ ਦੇਸ਼ਾਂ ਦੇ ਵਿੱਚ, ਉਹ ਵੀ ਜਿਹੜੇ ਆ ਹੁਣ ਜ਼ਿਆਦੇ ਕਰਿਆ ਕਰੂਗੇ। ਸੋ ਇਸ ਤਰ੍ਹਾਂ ਦੀ ਇਹ ਡਿਫੈਂਸ ਡੀਲ ਆ ਜਿਹੜੀ ਇਹਨਾਂ ਦੇ ਵਿਚਕਾਰ ਹੋਈ ਆ, ਕਿਉਂਕਿ ਇੰਡੀਆ ਨੇ ਅਮਰੀਕਾ ਦੀਆਂ ਜਿਹੜੀਆਂ ਲਗਭਗ ਸਾਰੀਆਂ ਸ਼ਰਤਾਂ ਸੀਗੀਆਂ, ਯੂ ਐਸ ਏ ਤੋਂ ਤੇਲ ਵਾਲਾ ਵੀ ਕਿਤੇ ਨਾ ਕਿਤੇ ਪਿੱਛੇ ਨੂੰ ਹਟਦੇ ਜਾ ਰਹੇ ਆ। ਸੋ ਡਿਫੈਂਸ ਡੀਲ ਵੀ ਕੀਤੀ ਆ। ਸੋ ਬਦਲੇ ਦੇ ਵਿੱਚ ਅਮਰੀਕਾ ਨੇ ਚਾਬਹਾਰ ਪੋਰਟ ਤੇ ਜਿਹੜੇ ਸੈਂਕਸ਼ਨਸ ਲਾਏ ਸੀਗੇ, ਉਹ ਵੀ ਵਾਪਸ ਲਏ ਆ। ਸੋ ਕਿਤੇ ਨਾ ਕਿਤੇ ਇਹ ਜਿਹੜਾ ਇੱਕ ਰੋਡ ਮੈਪ ਬਣਦਾ ਜਾ ਰਿਹਾ ਕਿ ਇਹਨਾਂ ਦੀ ਜਿਹੜੀ ਟ੍ਰੇਡ ਡੀਲ ਆ ਉਹ ਹੋ ਜਾਊਗੀ ਤੇ ਦਸ ਪਰਸੈਂਟ ਜਾਂ ਪੰਦਰਾਂ ਪਰਸੈਂਟ ਇੰਡੀਆ ਦੇ ਉੱਤੇ ਜਿਹੜਾ ਇਹ ਲੱਗੂਗਾ ਟੈਰਿਫ, ਜਿਹੜਾ ਇਸ ਵੇਲੇ ਪੰਜਾਹ ਪਰਸੈਂਟ ਟਰੰਪ ਹੁਣੀ ਅਨਾਉਂਸ ਕੀਤਾ ਸੀਗਾ। ਸੋ ਇਸ ਤਰ੍ਹਾਂ ਦੋ ਦੇਸ਼ ਇੰਡੀਆ ਤੇ ਯੂ ਐਸ ਏ ਦੁਬਾਰਾ ਲਾਗੇ ਆ ਚੁੱਕੇ ਆ। ਮੈਨੂੰ ਲੱਗਦਾ ਜਿਹੜਾ ਮੋਦੀ ਸਾਹਿਬ ਅੱਗੇ ਪਿਛਲੀ ਵਾਰੀ ਜਦੋਂ ਟਰੰਪ ਵੋਟਾਂ 'ਚ ਖੜਿਆ ਹੋਇਆ ਸੀਗਾ, ਮਾਈ ਫਰੈਂਡ ਡੋਨਲਡ ਟਰੰਪ ਐਦਾਂ ਕੁਝ ਕਹਿੰਦੇ ਦੁਬਾਰਾ ਨਜ਼ਰ ਆਊਗੇ, ਜੱਫੀਆਂ ਪਾਉਂਦੇ ਦੁਬਾਰਾ ਛੇਤੀ ਹੀ ਨਜ਼ਰ ਆਊਗੇ। ਕਿਤੇ ਨਾ ਕਿਤੇ ਰਸ਼ੀਆ ਦੇ ਨਾਲ ਤੋੜਨ ਦੇ ਵਿੱਚ ਵੀ ਅਮਰੀਕਾ ਕਾਮਯਾਬ ਹੋ ਰਿਹਾ ਆ, ਜਿੱਦਾਂ ਇਹ ਸਾਰੀਆਂ ਚੀਜ਼ਾਂ ਨਜ਼ਰ ਆ ਰਹੀਆਂ ਆ। ਉਹ ਇਹ ਪੂਰੀ ਆਪਣੀ ਖਬਰਸਾਰ ਸੀਗੀ। ਜੇਕਰ ਵਧੀਆ ਲੱਗਦੀ ਹੁੰਦੀ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।